हमारे तीसरे पुश्ती, चौथा पुश्त चल रहा है, 1927 से है। Mix fruit, dry fruit, rabri lassi.
ਆ ਜਿੰਨੀਆਂ ਵੀ ਤੁਸੀਂ ਫੋਟੋਆਂ ਲੱਗੀਆਂ ਦੇਖੀ ਜਾਂਦੇ ਹੋ ਨਾ ਤੇ ਚਮਚ, ਇਹ ਸਾਰੇ ਉਹ ਲੋਕ ਨੇ ਜਿਹੜੇ ਕਿ ਇੱਥੇ ਆ ਕੇ ਲੱਸੀ ਟੇਸਟ ਕਰ ਚੁੱਕੇ। ਲੱਸੀ, ਦੁੱਧ, ਦਹੀਂ ਤੇ ਮੱਖਣ, ਇਹ ਤਾਂ ਪੰਜਾਬੀਆਂ ਦੀ ਪਹਿਚਾਣ ਹੈ ਤੇ ਹਰ ਇੱਕ ਪੰਜਾਬੀ ਨੇ ਮੈਨੂੰ ਲੱਗਦਾ ਕਿ ਲੱਸੀ ਜ਼ਰੂਰ ਪੀਤੀ ਹੋਣੀ ਹੈ। ਮੈਂ ਹਾਂ ਜੀ ਵਾਰਾਣਸੀ ਸ਼ਹਿਰ ਦੇ ਵਿੱਚ ਤੇ ਵਾਰਾਣਸੀ ਸ਼ਹਿਰ ਦੇ ਵਿੱਚ ਇੱਕ ਦੁਕਾਨ ਹੈ ਲੱਸੀ ਵਾਲੀ, Blue Lassi ਵਾਲਾ, ਤੇ ਉੱਥੇ ਜਿਹੜੀ ਲੱਸੀ ਮਿਲਦੀ ਹੈ 150 ਪ੍ਰਕਾਰ ਦੀ ਲੱਸੀ ਮਿਲਦੀ ਹੈ। ਤੇ ਦੇਖਦੇ ਹਾਂ ਕਿ ਇਹੋ ਜਿਹੇ ਕਿਹੜੇ ਕਿਹੜੇ ਫਲੇਵਰ ਨੇ ਜਿਹੜੇ ਕਿ ਉਹਨੇ 150 ਤਰ੍ਹਾਂ ਦੀ ਲੱਸੀ ਬਣਾ ਦਿੱਤੀ ਹੈ। ਚਲੋ ਜੀ, ਇਹ ਹੀ ਹੈ ਉਹ ਵਾਰਾਣਸੀ ਦੀ Blue Lassi ਵਾਲੀ ਸ਼ਾਪ ਜਿੱਥੇ ਕਿ 150 ਤਰ੍ਹਾਂ ਦੀ ਲੱਸੀ ਮਿਲਦੀ ਹੈ ਤੇ ਅੰਕਲ ਜੀ ਨੇ ਜੋ ਕਿ ਇੱਥੇ ਦੁਕਾਨ ਨੂੰ ਚਲਾਉਂਦੇ ਨੇ। ਆ ਲੱਸੀ ਵਾਲੀ ਦੁਕਾਨ ਦੇ ਵਿੱਚ ਤੁਸੀਂ ਜਿੰਨੀਆਂ ਵੀ ਆ ਫੋਟੋਆਂ ਦੇਖ ਰਹੇ ਹੋ ਨਾ, ਛੋਟੀਆਂ ਛੋਟੀਆਂ ਲੱਗੀਆਂ ਪਾਸਪੋਰਟ ਸਾਈਜ਼, ਇਹ ਉਹ ਫੋਟੋਆਂ ਨੇ, ਇਹ ਉਹ ਲੋਕ ਨੇ ਜਿਹੜੇ ਕਿ ਇੱਥੇ ਆ ਕੇ ਲੱਸੀ ਟਰਾਈ ਕਰਕੇ ਜਾ ਚੁੱਕੇ ਆ। ਤੇ ਹੁਣ ਵੀ ਇਸ ਟਾਈਮ ਵੀ ਤੁਸੀਂ ਦੇਖ ਸਕਦੇ ਹੋ ਕਿ ਛੋਟੀ ਜਿਹੀ ਦੁਕਾਨ ਹੈ ਤੇ ਪੂਰੀ ਦੇ ਪੂਰੀ ਲੋਕਾਂ ਦੇ ਨਾਲ ਭਰੀ ਹੋਈ ਹੈ।
हमारे तीसरे पुश्ती, चौथा पुश्त चल रहा है, 1927 से है। Mix fruit, dry fruit, rabri lassi.
ਲੋ ਜੀ, ਆਪਣੀ ਲੱਸੀ ਆ ਗਈ। ਆਪਾਂ ਲਈ ਸੀਗੀ ਡਰਾਈ ਫਰੂਟ ਲੱਸੀ ਤੇ ਪੀ ਕੇ ਦੇਖਦੇ ਹਾਂ ਕਿਵੇਂ ਦੀ, ਕਿਉਂਕਿ ਲੱਸੀ ਤਾਂ ਆਪਾਂ ਬਹੁਤ ਪੀਤੀ ਆਮ ਘਰਾਂ ਦੇ ਵਿੱਚ, ਆਪਣੀ ਨਾਰਮਲ ਲੱਸੀ ਹੁੰਦੀ ਹੈ, ਪਰ ਇਹ ਕੁਝ ਡਿਫਰੈਂਟ ਹੈ। ਜਿੰਨਾ ਨਾਮ ਤੇ ਜਿੰਨਾ ਕੁਝ ਆਪਾਂ ਸੁਣਿਆ ਸੀ ਨਾ ਦੁਕਾਨ ਦੇ ਬਾਰੇ, ਐਗਜ਼ੈਕਟਲੀ ਬਿਲਕੁਲ ਸਹੀ ਹੈ, ਕਿਉਂਕਿ ਡਰਾਈ ਫਰੂਟ ਲੱਸੀ ਦਾ ਮਤਲਬ ਪੂਰੀ ਲੋਡਡ ਹੈ ਡਰਾਈ ਫਰੂਟ ਦੇ ਨਾਲ ਤੇ ਮਲਾਈ ਤੇ ਸਭ ਕੁਝ। ਨਜ਼ਾਰਾ ਆ ਗਿਆ। ਜਦੋਂ ਵੀ ਤੁਸੀਂ Banaras ਆਓ ਤਾਂ Blue Lassi ਵਾਲੇ ਕੋਲ ਜ਼ਰੂਰ ਆਇਓ ਲੱਸੀ ਪੀਣ। ਅਗਲੀ ਵਾਰੀ ਜਦੋਂ ਵੀ ਤੁਸੀਂ Banaras ਦੇ ਵਿੱਚ ਆਓ ਤਾਂ Blue Lassi ਵਾਲੇ ਕੋਲ ਆਉਣਾ ਨਾ ਭੁੱਲਿਓ। ਤਾਂ ਇਹ ਸੀ ਜੀ Blue Lassi ਵਾਲਾ, ਜਿਹੜਾ ਕਿ ਵਾਰਾਣਸੀ ਦੇ ਵਿੱਚ ਬਹੁਤ ਫੇਮਸ ਹੈ ਆਪਣੀ 150 ਪ੍ਰਕਾਰ ਦੀ ਲੱਸੀ ਦੇ ਲਈ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵੱਲੋਂ ਵਿਖਾਈ ਗਈ ਵੀਡੀਓ ਪਸੰਦ ਆਈ ਹੋਵੇਗੀ ਤੇ ਅਜਿਹੀਆਂ ਹੋਰ ਵੀਡੀਓ ਵੇਖਣ ਦੇ ਲਈ ਵੇਖਦੇ ਰਹੋ PTC Punjabi.